ਅੱਜ ਪੂਰੇ ਦੇਸ਼ ਦੇ ਵਿੱਚ ਭਗਵਾਨ ਰਾਮ ਜੀ ਦੇ ਜੋ ਅਯੁੱਧਿਆ ਦੇ ਵਿੱਚ ਮੰਦਿਰ ਦਾ ਉਦਘਾਟਨ ਹੋਇਆ, ਉਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਮੰਦਰਾਂ ਦੇ ਵਿੱਚ ਜਿਹੜਾ ਹੈ ਉਹ ਖੁਸ਼ੀ ਹੈ।
ਅੱਜ ਪ੍ਰਭੂ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਰਾਮ ਲੱਲਾ ਜੀ ਦੀ ਅਯੋਧਿਆ ਦੇ ਵਿੱਚ ਹੋਈ ਆ, ਜਿਹਦੇ ਸਬੰਧ ਦੇ ਵਿੱਚ ਸਮੂਹ ਦੇਸ਼ ਦੁਨੀਆ ਦੇ ਵਿੱਚ ਲੋਕੀ ਉਤਸ਼ਾਹ ਨਾਲ ਮਨਾ ਰਹੇ ਆ ਰਾਮ ਜੀ ਦੀ ਲੱਲਾ ਜੀ ਦੀ ਜੋ ਪ੍ਰਾਣ ਪ੍ਰਤਿਸ਼ਠਾ ਹੋਈ ਆ। ਤਰਨਤਾਰਨ ਸ਼ਹਿਰ ਦੇ ਸਮੁੱਚੇ ਮੰਦਰਾਂ ਦੇ ਵਿੱਚ ਕਾਰਜਕ੍ਰਮ ਕਰਵਾਏ ਗਏ ਆ, ਸੰਗਤਾਂ ਵੱਲੋਂ ਜਗ੍ਹਾ ਜਗ੍ਹਾ ਤੇ ਲੰਗਰ ਲਗਾਇਆ ਗਿਆ। ਸਮੁੱਚਾ ਸਮਾਜ ਜੋ ਕਿ ਅੱਜ ਦੇ ਦਿਹਾੜੇ ਨੂੰ ਖੁਸ਼ੀ ਨਾਲ ਮਨਾ ਰਿਹਾ ਵਾ। ਕੱਲ੍ਹ ਦੇ ਦਿਨ ਅਸੀਂ ਸ਼ੋਭਾ ਯਾਤਰਾ ਸ਼੍ਰੀ ਰਾਮ ਪ੍ਰਾਣ ਪ੍ਰਤਿਸ਼ਠਾ ਦੇ ਸੰਬੰਧ ਵਿੱਚ ਕੱਢੀ ਸੀਗੀ, ਉਹਦੇ ਵਿੱਚ ਸਮੁੱਚੇ ਸਮਾਜ ਨੇ ਸ਼ਾਮਲ ਹੋ ਕੇ ਗਵਾਹੀ ਭਰੀ ਆ ਕਿ ਜੋ ਇੱਕ ਵਧੀਆ ਤਰੀਕੇ ਨਾਲ ਸਮਾਜ ਇਕਜੁੱਟ ਸਮਾਜ ਵਾ। ਅਸੀਂ ਧਾਰਮਿਕ ਤੌਰ ਤੇ ਸਮੁੱਚਾ ਸਮਾਜ ਇੱਕ ਵਧੀਆ ਜੋ ਸੰਦੇਸ਼ ਦਿੱਤਾ ਵਾ ਕਿ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjab Aab Tak. ਜਿੰਨੇ ਵੀ ਸਾਡੇ ਨਾਲ ਦਰਸ਼ਕ ਜੁੜੇ ਨੇ, ਸਾਡੀ ਹਰ ਵੀਡੀਓ ਨੂੰ ਪਿਆਰ ਦੇਣ ਦੇ ਲਈ ਵੀ ਤੁਹਾਡਾ ਬਹੁਤ-ਬਹੁਤ ਧੰਨਵਾਦ। ਅਸੀਂ ਇਸ ਵੇਲੇ ਤਰਨਤਾਰਨ ਦੇ ਵੱਡੇ ਮੰਦਿਰ ਦੇ ਵਿੱਚ ਮੌਜੂਦ ਹਾਂ, ਕਿਉਂਕਿ ਅੱਜ ਪੂਰੇ ਦੇਸ਼ ਦੇ ਵਿੱਚ ਭਗਵਾਨ ਰਾਮ ਜੀ ਦੇ ਜੋ ਅਯੁੱਧਿਆ ਦੇ ਵਿੱਚ ਮੰਦਿਰ ਦਾ ਉਦਘਾਟਨ ਹੋਇਆ, ਉਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਮੰਦਰਾਂ ਦੇ ਵਿੱਚ ਜਿਹੜਾ ਹੈ ਉਹ ਖੁਸ਼ੀ ਹੈ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਲੋਕ ਜਿਹੜੇ ਨੇ ਉਹ ਨਤਮਸਤਕ ਹੋ ਰਹੇ ਨੇ। ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ, ਸੰਗਤ ਜੁੜੀ ਹੈ। ਵੀਰ ਜੀ, ਕੀ ਨਾਮ ਹੈ ਆਪਣਾ ਜੀ?
ਮੈਂ ਅਭਿਸ਼ੇਕ ਜੋਸ਼ੀ ਤਰਨਤਾਰਨ ਤੋਂ ਜੀ। ਅੱਜ ਪ੍ਰਭੂ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਰਾਮ ਲੱਲਾ ਜੀ ਦੀ ਅਯੋਧਿਆ ਦੇ ਵਿੱਚ ਹੋਈ ਆ, ਜਿਹਦੇ ਸਬੰਧ ਦੇ ਵਿੱਚ ਸਮੂਹ ਦੇਸ਼ ਦੁਨੀਆ ਦੇ ਵਿੱਚ ਲੋਕੀ ਉਤਸ਼ਾਹ ਨਾਲ ਮਨਾ ਰਹੇ ਆ ਰਾਮ ਜੀ ਦੀ ਲੱਲਾ ਜੀ ਦੀ ਜੋ ਪ੍ਰਾਣ ਪ੍ਰਤਿਸ਼ਠਾ ਹੋਈ ਆ। ਤਰਨਤਾਰਨ ਸ਼ਹਿਰ ਦੇ ਸਮੁੱਚੇ ਮੰਦਰਾਂ ਦੇ ਵਿੱਚ ਕਾਰਜਕ੍ਰਮ ਕਰਵਾਏ ਗਏ ਆ, ਸੰਗਤਾਂ ਵੱਲੋਂ ਜਗ੍ਹਾ ਜਗ੍ਹਾ ਤੇ ਲੰਗਰ ਲਗਾਇਆ ਗਿਆ। ਸਮੁੱਚਾ ਸਮਾਜ ਜੋ ਕਿ ਅੱਜ ਦੇ ਦਿਹਾੜੇ ਨੂੰ ਖੁਸ਼ੀ ਨਾਲ ਮਨਾ ਰਿਹਾ ਵਾ। ਕੱਲ੍ਹ ਦੇ ਦਿਨ ਅਸੀਂ ਸ਼ੋਭਾ ਯਾਤਰਾ ਸ਼੍ਰੀ ਰਾਮ ਪ੍ਰਾਣ ਪ੍ਰਤਿਸ਼ਠਾ ਦੇ ਸੰਬੰਧ ਵਿੱਚ ਕੱਢੀ ਸੀਗੀ, ਉਹਦੇ ਵਿੱਚ ਸਮੁੱਚੇ ਸਮਾਜ ਨੇ ਸ਼ਾਮਲ ਹੋ ਕੇ ਗਵਾਹੀ ਭਰੀ ਆ ਕਿ ਜੋ ਇੱਕ ਵਧੀਆ ਤਰੀਕੇ ਨਾਲ ਸਮਾਜ ਇਕਜੁੱਟ ਸਮਾਜ ਵਾ। ਅਸੀਂ ਧਾਰਮਿਕ ਤੌਰ ਤੇ ਸਮੁੱਚਾ ਸਮਾਜ ਇੱਕ ਵਧੀਆ ਜੋ ਸੰਦੇਸ਼ ਦਿੱਤਾ ਵਾ ਕਿ ਸਮੂਹ ਧਰਮਾਂ ਦਾ ਸਨਮਾਨ ਕਰੋ। ਕੱਲ੍ਹ ਸਮੁੱਚੇ ਸਮਾਜ ਦੇ ਲੋਕਾਂ ਨੇ ਜੋ ਕਿ ਸ਼ਹਿਰ ਵਾਸੀਆਂ ਨੇ ਸਹਿਯੋਗ ਦਿੱਤਾ ਵਾ, ਉਹਨਾਂ ਲਈ ਧੰਨਵਾਦ। ਅੱਜ ਜੋ ਵੱਖ-ਵੱਖ ਸੰਸਥਾਵਾਂ ਵੱਲੋਂ ਤਰਨਤਾਰਨ ਦੇ ਮੰਦਰਾਂ ਦੇ ਵਿੱਚ ਕਾਰਜਕ੍ਰਮ ਕਰਵਾਏ ਗਏ ਆ, ਜੋ ਕਿ ਅਯੋਧਿਆ ਤੋਂ ਸਿੱਧਾ ਪ੍ਰਸਾਰਣ ਵਿਖਾਇਆ ਗਿਆ, ਸਮੁੱਚੀ ਰਾਜਨੀਤਿਕ ਪਾਰਟੀਆਂ ਦੇ ਸਮੂਹ ਸਮਾਜ ਦੇ ਲੋਕ ਇੱਥੇ ਪਹੁੰਚੇ, ਅਸੀਂ ਸਾਰਿਆਂ ਦੇ ਆਭਾਰੀ ਹਾਂ। ਸਮੁੱਚਿਆਂ ਵੱਲੋਂ ਲੰਗਰ ਲਗਾਏ ਗਏ। ਅਸੀਂ ਅੱਜ ਰਾਤ ਨੂੰ ਦੀਪਮਾਲਾ ਕਰਨ ਦੀ ਲੋਕਾਂ ਨੂੰ ਅਪੀਲ ਕਰਦੇ, ਆਪਣੀਆਂ ਦੁਕਾਨਾਂ, ਮੰਦਰਾਂ, ਘਰਾਂ ਦੇ ਵਿੱਚ ਇੱਕ ਕਰੋ, ਦੀਪਮਾਲਾ ਕਰੋ।
ਜੀ, ਭਾਰਤ ਸਰਕਾਰ ਦਾ ਜੋ ਰੋਲ ਰਿਹਾ ਹੈ, ਕੀ ਕਹਿਣਾ ਚਾਹੋਗੇ ਧੰਨਵਾਦ ਦੇ ਰੂਪ ਦੇ ਵਿੱਚ?
ਕੇਂਦਰ ਸਰਕਾਰ ਦਾ ਬਹੁਤ ਬਹੁਤ ਧੰਨਵਾਦ, ਪਰ ਇਸ ਲੜਾਈ ਦੇ ਵਿੱਚ ਜੋ ਸਨਾਤਨ ਸਮਾਜ ਨੇ ਆਪਣੀਆਂ ਸੰਘਰਸ਼ ਲੜਿਆ, ਕੁਰਬਾਨੀਆਂ ਦਿੱਤੀਆਂ, ਬਹੁਤ ਅਯੋਧਿਆ ਦੇ ਵਿੱਚ ਜਾ ਕੇ ਸੰਘਰਸ਼ ਕੀਤਾ, ਉਹਦੇ ਕਰਕੇ ਹੋਇਆ। ਇੱਕ ਨਰਿੰਦਰ ਮੋਦੀ ਜੀ ਨੇ ਜੋ ਕਿ ਆਪ ਸਵੈਮ ਉਹਦੇ ਵਿੱਚ ਪੂਜਾ 'ਚ ਬੈਠੇ ਉਹਨਾਂ ਨੇ ਕੀਤਾ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਉਹਨਾਂ ਨੇ ਇੱਕ ਰਾਜਨੀਤੀ ਤੋਂ ਉੱਪਰ ਉੱਠ ਕੇ ਸਮਾਜ ਨੂੰ ਇੱਕ ਵੱਖਰਾ ਸੰਦੇਸ਼ ਦਿੱਤਾ ਤੇ ਅਸੀਂ ਉਹਨਾਂ ਦੇ ਆਭਾਰੀ ਹਾਂ ਜੀ।
ਪ੍ਰਧਾਨ ਜੀ, ਸ਼ਾਰਟਲੀ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਅੱਜ ਦੇ ਦਿਨ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੇ ਉੱਤੇ ਸਮੂਹ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅੱਜ ਦੇ ਇਸ ਪਵਿੱਤਰ ਤੇ ਇਤਿਹਾਸਕ ਦਿਨ ਦੀ ਲੱਖ ਲੱਖ ਵਧਾਈ ਦਿੰਦਾ।
ਧੰਨਵਾਦ ਜੀ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਪਹੁੰਚਾਉਂਦੇ ਰਵਾਂਗੇ ਤੁਹਾਡੇ ਤੱਕ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ, ਪੰਜਾਬ ਅਬ ਤੱਕ, ਤਰਨਤਾਰਨ।